ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਠਾਕ ਹੋ? ਆਹ ਜਿਹੜਾ ਤੁਸੀਂ ਸਮਾਨ ਦੇਖ ਰਹੇ ਹੋ ਨਾ, ਇਹ ਵੱਡੀ ਹੈਵੀ ਗੱਡੀਆਂ ਦੇ ਵੀਲ ਬੈਲੈਂਸ ਦਾ ਸਮਾਨ ਹੈਗਾ। ਜਿਹੜਾ ਵੀਲ ਬੈਲੈਂਸ ਕਰਦਾ ਗੱਡੀਆਂ ਦਾ ਨਾ, ਉਹ ਸਮਾਨ ਆ ਇਹ। ਇਹਦੀਆਂ ਕੰਪਿਊਟਰ, ਇਹਦੀਆਂ ਮਸ਼ੀਨਾਂ ਵਗੈਰਾ ਸਾਰਾ ਕੁਛ ਹੈਗਾ ਗਾ ਸਮਾਨ ਨਾ। ਤੇ ਇੱਧਰ ਆਹ ਪਿਆ ਗਾ ਸਮਾਨ ਇਹਦੇ, ਦੇਖੋ ਨਾ, ਇਹ ਸਾਰਾ ਨਵਾਂ ਸਮਾਨ ਹੈਗਾ ਇਹ। ਕਹਿਣ ਦਾ ਮਤਲਬ ਇਹ ਨਾ, ਕਰੋਨਾ ਕਾਲ ਦੇ ਵਿੱਚ ਕੰਮ ਬੰਦ ਹੋ ਗਿਆ ਸੀ, ਕਿਸੇ ਵੀਰ ਦੇ ਘਰੇ ਪਿਆ ਗਾ। ਬਾਕੀ ਮੈਂ ਦਿਖਾਉਣਾ ਹੋਰ ਸਮਾਨ। ਆਹ ਪਈਆਂ ਨੇ ਇਹਦੀਆਂ ਉਹ ਪਲੇਟਾਂ ਜਿਹੜੀਆਂ ਟਾਇਰਾਂ ਦੇ ਉੱਪਰ ਕੱਸੀਆਂ ਜਾਂਦੀਆਂ ਨੇ। ਆਹ ਦੇਖੋ, ਦੋ ਆਹ ਸੀ ਤੇ ਦੋ ਇੱਧਰ ਪਈਆਂ ਨੇ, ਠੀਕ ਹੈ ਨਾ। ਜੇ ਉਹ ਵੀ ਕੋਈ ਮੇਰਾ ਵੀਰ, ਕੋਈ ਨਵਾਂ ਮੁੰਡਾ ਕੰਮ ਕਰਦਾ ਗਾ ਨਾ, ਜਾਂ ਕਿਸੇ ਨੇ ਕੰਮ ਸ਼ੁਰੂ ਕਰਨਾ ਗਾ, ਇਹ ਆਪਾਂ ਬਹੁਤ ਹੀ ਵਾਜਬ ਰੇਟਾਂ 'ਤੇ ਦਵਾ ਦਿਆਂਗੇ। ਆਹ ਸਾਰਾ ਸਮਾਨ ਪਿਆ ਦੇਖੋ, ਇਹ ਵੀਲ ਬੈਲੈਂਸ ਕਰਨ ਵਾਲਾ ਗਾ, ਵੱਡਾ ਹੈਵੀ ਗੱਡੀਆਂ ਦਾ, ਟਰੱਕਾਂ ਦਾ, ਬੱਸਾਂ ਦੇ ਵੀਲ ਬੈਲੈਂਸ ਕਰਨ ਵਾਲਾ ਸਮਾਨ ਆ, ਠੀਕ ਹੈ ਨਾ। ਤੇ ਮੈਂ ਤੁਹਾਨੂੰ ਕਮੈਂਟਾਂ ਦੇ ਵਿੱਚ ਨੰਬਰ ਵੀ ਦੇ ਦੇਣਾ ਵੀਰ ਦਾ, ਠੀਕ ਹੈ ਨਾ। ਮੈਂ ਲਿਖ ਵੀ ਦੂੰਗਾ ਵੀਡੀਓ ਦੇ ਉੱਪਰ, ਹੈ ਨਾ, ਤੁਸੀਂ ਵੀਰ ਨਾਲ ਸੰਪਰਕ ਕਰ ਲਿਓ। ਜਾਇਜ਼ ਰੇਟ ਦੇ ਵਿੱਚ ਵਧੀਆ ਨਵਾਂ ਸਮਾਨ ਹੈਗਾ। ਕਰੋਨਾ ਕਾਲ ਦੇ ਵਿੱਚ ਇਹ ਦੁਕਾਨ ਬੰਦ ਹੋ ਗਈ ਸੀ। ਹੈਵੀ ਗੱਡੀਆਂ ਦਾ ਵੀਲ ਬੈਲੈਂਸ ਵਾਲਾ ਸਮਾਨ ਹੈਗਾ ਸਾਰਾ, ਕੰਪਿਊਟਰ ਵਗੈਰਾ ਸਾਰਾ ਸਮਾਨ ਪਿਆ ਹੈਗਾ। ਇਹਦੇ ਕੰਪਿਊਟਰ ਵੀ ਨੇ, ਮਸ਼ੀਨਾਂ ਮਸ਼ੂਨਾਂ ਸਾਰਾ ਕੁਛ ਆ, ਠੀਕ ਹੈ ਨਾ। ਜੇ ਕਿਸੇ ਵੀਰ ਨੇ ਆਪਣਾ ਨਵਾਂ ਕੰਮ ਸ਼ੁਰੂ ਕਰਨਾ ਪੰਜਾਬ ਦੇ ਵਿੱਚ, ਆਪਾਂ ਉਹਨੂੰ ਵਧੀਆ ਜਾਇਜ਼ ਰੇਟ 'ਤੇ ਆਪਾਂ ਦਵਾ ਦਿਆਂਗੇ ਸਮਾਨ ਸਾਰਾ, ਠੀਕ ਹੈ ਨਾ। ਤੇ ਇਹ ਵੀਡੀਓ ਜੇਕਰ ਤੁਹਾਡਾ ਕੋਈ ਮਿੱਤਰ ਦੋਸਤ ਆ ਤਾਂ ਉਹਨੂੰ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਕੋਈ ਮੁੰਡਾ ਕੋਈ ਕੰਮ ਕਰਨਾ ਚਾਹੁੰਦਾ ਨਾ, ਆਪਾਂ ਸਸਤੇ ਰੇਟ 'ਤੇ ਆਪਾਂ ਇਹਨੂੰ ਸਮਾਨ ਦਵਾ ਦਿਆਂਗੇ। ਸਤਿ ਸ਼੍ਰੀ ਅਕਾਲ, ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਰੂਰ।